ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਣੇ ਸਵੇਰੇ ਬੱਚੇ ਫਿਰ ਰੁੱਸ ਗਏ, ਸਿੰਮੂ ਰੁੱਸ ਗਿਆ। ਕਹਿੰਦਾ ਮੱਠੀਆਂ ਖਾ ਲਈਆਂ, ਕਹਿੰਦਾ ਮੈਨੂੰ ਨਾ ਗੁਲਗੁਲੇ ਘੱਟ ਮਿਲੇ ਸੀਗੇ, ਮੈਨੂੰ ਦੁਬਾਰਾ ਗੁਲਗੁਲੇ ਬਣਾ ਕੇ ਦਿਓ। ਤੇ ਜਦੋਂ ਮੈਂ ਸਕੂਲ ਤੋਂ ਵਾਪਸ ਆਇਆ ਤੇ ਮੇਰੇ ਆਉਂਦਿਆਂ ਨੂੰ ਬਣੇ ਹੋਣ। ਤੇ ਫਤਿਹ ਫਰਮਾਇਸ਼ ਕਰਕੇ ਗਿਆ ਕਿ ਮੈਨੂੰ ਲੂਣ ਵਾਲੀਆਂ ਮਟਰੀ ਬਣਾ ਕੇ ਦਿਓ, ਲੂਣ ਵਾਲੀ ਮਟਰੀ। ਤੇ ਹੁਣ ਇਸ ਤੋਂ ਬਾਅਦ ਬਣਾਵਾਂਗੀ ਲੂਣ ਵਾਲੀ ਮਟਰੀ। ਤੇ ਹੁਣ ਫਿਰ ਮੈਂ ਆਹ ਬਣਾਏ ਗੁਲਗੁਲੇ। ਤੇ ਇਸ ਵਾਰ ਆਪਾਂ ਗੁਲਗੁਲਿਆਂ ਦੇ ਘੋਲ ਵਿੱਚ ਨਾ ਨਾਰੀਅਲ ਬੁਰਾਦਾ ਪਾਇਆ, ਥੋੜ੍ਹਾ ਜਿਹਾ ਉਹਨਾਂ ਦਾ ਟੇਸਟ ਹੋਰ ਵਧੀਆ ਵਧਾਉਣ ਵਾਸਤੇ। ਗੁਲਗੁਲੇ ਪਹਿਲਾਂ ਵੀ ਬਹੁਤ ਜ਼ਿਆਦਾ ਸਵਾਦ ਬਣੇ ਸੀ ਤੇ ਇਸ ਵਾਰ ਆਪਾਂ ਇਹਦੇ ਵਿੱਚ ਨਾਰੀਅਲ ਬੁਰਾਦਾ ਪਾਤਾ। ਉਦੋਂ ਆਪਾਂ ਨਾਰੀਅਲ ਬੁਰਾਦਾ ਨਹੀਂ ਪਾਇਆ ਸੀਗਾ ਤੇ ਹੁਣ ਆਪਾਂ ਨਾਰੀਅਲ ਬੁਰਾਦਾ ਪਾਇਆ ਤੇ ਇਸ ਵਾਰ ਲੱਗਦਾ ਕਿ ਪਹਿਲਾਂ ਨਾਲੋਂ ਵੀ ਜ਼ਿਆਦਾ ਸਵਾਦ ਬਣਨਗੇ। ਤੇ ਚਲੋ ਜੀ, ਇੱਧਰ ਆਪਣਾ ਤੇਲ ਗਰਮ ਹੋ ਗਿਆ ਤੇ ਆਪਾਂ ਕਰਦੇ ਹਾਂ ਤਿਆਰੀ। ਹੋ ਗਿਆ ਆਪਣਾ ਤੇਲ ਗਰਮ। ਛੋਟੇ ਛੋਟੇ ਪਾਵਾਂਗੇ, ਫੁੱਲ ਕੇ ਵੱਡੇ ਵੱਡੇ ਹੋ ਜਾਣਗੇ। ਜੀ, ਗੁਲਗੁਲੇ ਆਪਾਂ ਬਣਾ ਕੇ ਰੱਖ ਲਏ ਤੇ ਹੁਣ ਬੱਚੇ ਆ ਜਾਣਗੇ ਤੇ ਆਣ ਕੇ ਖਾ ਲੈਣਗੇ। ਅੱਜ ਵੀ ਨਾਰੀਅਲ ਵਾਲੇ ਨਾ ਬਹੁਤ ਜ਼ਿਆਦਾ ਸੋਹਣੇ ਬਣੇ ਨੇ। ਤੇ ਬੱਚੇ ਕਹਿ ਰਹੇ, ਸਿੰਮੂ ਜ਼ਿਆਦਾ ਜਿੱਦ ਕਰ ਰਿਹਾ ਸੀ ਤੇ ਫਤਿਹ ਕਹਿ ਰਿਹਾ ਸੀ ਮੈਂ ਲੂਣ ਵਾਲੀ ਮਟਰੀ ਖਾਣੀ ਆ। ਤੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਸਾਹ ਲੈ ਕੇ ਫਿਰ ਮੈਂ ਉਹਨੂੰ ਲੂਣ ਵਾਲੀ ਮਟਰੀ ਬਣਾ ਦਿਆਂਗੀ। ਤੇ ਲਓ ਜੀ, ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਇਹ ਨਾਰੀਅਲ ਵਾਲੇ ਗੁਲਗੁਲੇ ਕਿਸ ਤਰ੍ਹਾਂ ਲੱਗੇ। ਤੇ ਤੁਹਾਡੇ ਬੱਚੇ ਵੀ ਇਸ ਤਰ੍ਹਾਂ ਤੁਹਾਨੂੰ ਸਕੂਲ ਜਾਣ ਲੱਗੇ ਕਹਿ ਕੇ ਜਾਂਦੇ ਆ ਕਿ ਅੱਜ ਮੇਰੇ ਆਉਂਦਿਆਂ ਨੂੰ ਆਹ ਚੀਜ਼ ਬਣੀ ਹੋਵੇ। ਸਾਰੇ ਬੱਚੇ ਹੀ ਇੱਦਾਂ ਕਰਦੇ ਆ। ਤੇ ਚਲੋ ਜੀ, ਤੁਸੀਂ ਦੱਸਿਓ ਕਿ ਇਹ ਕਿੱਦਾਂ ਦੇ ਬਣੇ ਆ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।